ਕਹਾਂਗਾ ਕਿ ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਪੰਜਾਬ ਕੇ ਸਾਰੇ ਮੁਲਕ ਦੀਆਂ ਸਟੇਟਾਂ ਦੇ ਵਿੱਚ ਜਿਹੜੇ ਲੈਂਡ ਓਨਰ ਜ਼ਮੀਨ ਮਾਲਕ ਕਿਸਾਨ ਨੇ ਔਰ ਜਿਹੜੇ ਉਹਨਾਂ ਦੇ ਵਿੱਚ ਆ ਆਮ ਯੂਜ਼ਰ ਹੋਣਗੇ ਜਿਨ੍ਹਾਂ ਨੇ ਉਹਨਾਂ ਦੇ ਵਿੱਚ ਘਰ ਬਣਾ ਕੇ ਰਹਿਣਾ ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਮੁਲਕ ਦੇ ਵਿੱਚ ਕਿਤੇ ਬਣੀ ਨਹੀਂ ਹੋਣੀ ਹੈਗੀ ਇਹ ਲੈਂਡ ਪੂਲਿੰਗ ਪਾਲਿਸੀ ਜੋ ਅੱਜ ਅਸੀਂ ਪਾਸ ਕੀਤੀ ਹੈ ਪੰਜਾਬ ਸਰਕਾਰ ਨੇ ਸਭ ਤੋਂ ਪਹਿਲੀ ਗੱਲ ਤਾਂ ਇਹ ਗੁੰਮਰਾਹ ਕੀਤਾ ਜਾ ਰਿਹਾ ਕਿ ਐਕਵਾਇਰ ਹੋਏਗਾ ਧੱਕੇ ਨਾਲ ਐਕ acquisition ਹੋਏਗੀ ਕਿਸਾਨਾਂ ਦੀਆਂ ਜ਼ਮੀਨਾਂ ਦੀ ਮੈਂ ਬੜਾ ਸਪਸ਼ਟ ਕਰ ਦੇਣਾ ਚਾਹਣਾ ਕਿ ਇੱਕ ਗਾਜ਼ਵੀ ਕਿਤੇ ਐਕquisition ਹੈ ਜਿਹੜੀ ਉਹ ਧੱਕੇ ਨਾਲ ਤਾਂ ਦੂਰ ਦੀ ਗੱਲ ਹੈ ਐਕਵਾਇਰ ਨਹੀਂ ਕੀਤੀ ਜਾਏਗੀ ਔਰ ਇਹ ਪੂਲਿੰਗ ਪਾਲਿਸੀ ਹੈ ਜਿਹਦੇ ਵਿੱਚ ਕਿਸਾਨਾਂ ਨੇ ਜ਼ਮੀਨ ਮਾਲਕਾਂ ਨੇ ਆਪ ਦੀ ਸਹਿਮਤੀ ਦੇ ਨਾਲ ਇਹ ਚਾਹੇ ਸਰਕਾਰ ਨੂੰ ਦੇ ਦੋ ਚਾਹੇ ਕਿਸੇ ਬਿਲਡਰ ਨੂੰ ਦੇ ਦੋ ਔਰ ਚਾਹੇ ਉਹਨੂੰ ਤੁਸੀਂ ਆਪ ਡਿਵੈਲਪ ਕਰ ਲੈਣ ਕਿਸਾਨ ਇਹ ਉਹਦੇ ਵਿੱਚ ਖੁੱਲੀ ਛੋਟ ਹੋਏਗੀ ਔਰ ਸਿਰਫ ਨੋਟੀਫਾਈ ਕਰਨਾ ਹੈ ਸਰਕਾਰ ਨੇ ਐਕੁਇਜ਼ੀਸ਼ਨ ਹੈ ਜਿਹੜੀ ਐਕਵਾਇਰ ਕਰਨ ਦੀ ਗੱਲ ਉਹ ਸਿਰਫ ਔਰ ਸਿਰਫ ਲੋਕਾਂ ਨੂੰ ਗੁਮਰਾਹ ਕਰਨ ਵਾਲੀ ਗੱਲ ਔਰ ਉਸ ਤੋਂ ਇਲਾਵਾ ਕੁਝ ਨਹੀਂ 27 ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵੱਡੇ ਸਤਾਈ ਸ਼ਹਿਰਾਂ ਦੇ ਵਿੱਚ ਇਹ ਪਾਲਿਸੀ ਹੈ ਉਹ ਫਾਸ ਫੇਜ਼ ਦੇ ਵਿੱਚ ਲਿਆਂਦੀ ਜਾ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਆ ਇਹ ਹੁੰਦਾ ਸੀ ਪਹਿਲਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਕਿ ਲੈਂਡ ਮਾਫੀਆਜ਼ ਨੂੰ ਫਾਇਦਾ ਦੇਣ ਦੇ ਲਈ ਔਰ ਇਲੀਗਲ ਕਲੋਨੀਆਂ ਦੇ ਵਿੱਚ ਜੋ ਜੋ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਦੇ ਇੰਟਰਸਟ ਹੁੰਦੇ ਸੀਗੇ ਉਹਨਾਂ ਨੂੰ ਬढ़ावा ਦੇਣ ਦੇ ਲਈ ਇਹ ਜਿਹੜੀਆਂ ਪਾਲਿਸੀ ਲਿਆਂਦੀ ਜਾਂਦੀ ਸੀ ਕਿ ਜਦੋਂ ਨੋਟੀਫਿਕੇਸ਼ਨ ਹੋਗੀ ਉਸ ਤੋਂ ਬਾਅਦ ਉਸ ਜ਼ਮੀਨ ਦੀ ਸੇਲ ਪਰਚੇਜ਼ ਜਿਹੜੀ ਨਾ ਕੋਈ ਵੇਚ ਸਕੂਗਾ ਨਾ ਕੋਈ ਖਰੀਦ ਸਕੂਗਾ ਇਹ ਜਿਹੇ ਕੰਡੀਸ਼ਨਾਂ ਲਾ ਦਿੱਤੇ ਜਾਂਦੀਆਂ ਸੀਗੀਆਂ ਅਸੀਂ ਅੱਜ ਦੀ ਇਸ ਪਾਲਿਸੀ ਦੇ ਵਿੱਚ ਉਹ ਸਾਰੀਆਂ ਕੰਡੀਸ਼ਨਾਂ ਹਟਾ ਦਿੱਤੀਆਂ ਜਿਹੜਾ ਮਰਜ਼ੀ ਆਪਣੀ ਜ਼ਮੀਨ ਚਾਹੇ ਆਪ ਦੇ ਕੋਲੇ ਰੱਖੇ ਚਾਹੇ ਸਰਕਾਰ ਨੂੰ ਵੇਚੇ ਚਾਹੇ ਕਿਸੇ ਹੋਰ ਨੂੰ ਡਿਵੈਲਪਰ ਨੂੰ ਵੇਚੇ ਚਾਹੇ ਆਪ ਡਿਵੈਲਪ ਕਰੇ ਇਹ ਖੁੱਲੀ ਛੋਟ ਹੈ ਜਿਹੜੀ ਕਿਸਾਨ ਨੂੰ ਔਰ ਜੋ ਖੇਤ ਹੈ ਉਹਦੇ ਮਾਲਕ ਨੂੰ ਜ਼ਮੀਨ ਮਾਲਕ ਨੂੰ ਉਹ ਦਿੱਤੀ ਜਾ ਚੁੱਕੀ ਹੈ ਔਰ ਇਸ ਪਾਲਿਸੀ ਦੇ ਤਹਿਤ ਇੱਕ ਏਕੜ ਪਿੱਛੇ 1000 ਗਜ਼ ਰੈਜ਼ੀਡੈਂਸ਼ੀਅਲ 200 ਗਜ਼ ਕਮਰਸ਼ੀਅਲ ਜਗ੍ਹਾ ਜਿਹੜੀ ਯਾਨੀ ਕਿ ਟੋਟਲ 1200 ਗਜ਼ 1000 ਰੈਜ਼ੀਡੈਂਸ਼ੀਅਲ 200 ਕਮਰਸ਼ੀਅਲ ਫੁੱਲੀ ਡਿਵੈਲਪਡ ਲੈਂਡ ਹੈ ਜਿਹੜੀ ਉਹਦੇ ਵਿੱਚ ਸੀਵਰੇਜ, ਵਾਟਰ ਸਪਲਾਈ, ਸੜਕਾਂ, ਲਾਈਟਿੰਗ, ਪਾਰਕ ਸਾਰਾ ਕੁਝ ਉਹਨੂੰ 100% ਡਿਵੈਲਪ ਹੈ ਜਿਹੜਾ ਉਹ ਕਰਕੇ ਦਿੱਤਾ ਜਾਊਗਾ ਤਾਂ ਕਿ ਲੋਕ ਉੱਥੇ ਆਉਂਦਾ ਆਸ਼ਿਆਨਾ ਬਣਾ ਕੇ ਉਹ ਰਹਿ ਸਕਣ ਇਸ ਤੋਂ ਇਲਾਵਾ ਇਸੇ ਪਾਲਿਸੀ ਦੇ ਵਿੱਚ ਇੱਕ ਹੋਰ ਪ੍ਰੋਵੀਜ਼ਨ ਹੈ ਕਿ ਜੇ ਕਿਸੇ ਵਿਅਕਤੀ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਸਪੋਜ਼ ਕਿਤੇ ਡਵੈਲਪਮੈਂਟ ਹੋ ਰਹੀ ਹੈ 2 400 500 ਏਕੜ ਦੇ ਵਿੱਚ 1000 ਏਕੜ ਦੇ ਵਿੱਚ ਕਿਤੇ ਉਹ ਵਿਅਕਤੀ 9 ਏਕੜ ਉਹਦੇ ਕੋਲ ਜਗ੍ਹਾ ਹੈ 9 ਏਕੜ ਜਾਂ 10 ਏਕੜ ਉਹਦੇ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਹੈ ਉਹ 9 ਏਕੜ ਜਗ੍ਹਾ ਜੇ ਸਰਕਾਰ ਨੂੰ ਦੇ ਦਿੰਦਾ ਹੈ ਤਾਂ ਉਹਨੂੰ 3 ਏਕੜ ਫੁੱਲੀ ਡਿਵੈਲਪਡ ਜਗਾ ਗਰੁੱਪ ਹਾਊਸਿੰਗ ਵਾਸਤੇ ਉਹ ਦਿੱਤੀ ਜਾਏਗੀ ਉਹ ਚਾਹੇ ਆਪ ਡਿਵੈਲਪ ਕਰ ਲੈ ਚਾਹੇ ਕਿਸੇ ਦੇ ਨਾਲ ਜੁਆਇੰਟ ਵੈਂਚਰ ਦੇ ਵਿੱਚ ਡਿਵੈਲਪਰ ਦੇ ਨਾਲ ਰਲ ਕੇ ਕਰ ਲੈ ਉਹ ਖੁਦ ਆਪ ਉੱਥੇ ਗਰੁੱਪ ਹਾਊਸਿੰਗ ਕਰ ਸਕੂਗਾ ਯਾਨੀ ਕਿ ਤੀਜਾ ਹਿੱਸਾ 9 ਏਕੜ 3 ਏਕੜ ਉਹਨੂੰ ਦੇ ਦਾਂਗੇ ਵਾਪਸ 15 ਏਕੜ ਨੇ ਉਹਨੂੰ 5 ਏਕੜ ਮਿਲ ਜਾਣਗੇ ਉੱਥੇ ਆਪਦਾ ਗਰੁੱਪ ਹਾਊਸਿੰਗ ਬਣਾ ਕੇ ਉਹ ਸੈਂਕੜੇ ਦੀ ਤਾਦਾਦ ਦੇ ਵਿੱਚ ਉਹ ਫਲੈਟ ਬਣਾਵੇ ਆਪ ਵੀ ਕਮਾਵੇ ਲੋਕਲ ਉਹ ਉਹਦੇ ਫਲੈਟਾਂ ਦੇ ਵਿੱਚ ਰਹਿਣ ਇਹ ਇਹ ਸਰਕਾਰ ਦੀ ਇਸ ਪਾਲਿਸੀ ਦੇ ਵਿੱਚ ਹੈ ਇਸ ਤੋਂ ਇਲਾਵਾ ਇੱਕ ਹੋਰ ਪ੍ਰੋਵੀਜ਼ਨ ਜੇ ਕਿਸੇ ਵਿਅਕਤੀ ਕੋਲੇ ਕਿਸੇ ਕਿਸਾਨ ਵੀਰ ਕੋਲੇ 50 ਏਕੜ ਨੇ ਜਾਂ 50 ਤੋਂ ਵੱਧ ਨੇ ਸਪੋਜ਼ 100 ਏਕੜ ਨੇ ਉਹ ਜੇ ਸਰਕਾਰ ਨੂੰ ਦਿੰਦੇ ਨੇ ਤਾਂ ਉਹਨਾਂ ਨੂੰ ਲੈਂਡ ਪੁਲੀ ਪਾਲਿਸੀ ਮੁਤਾਬਕ ਮਿਲ ਜੇਗਾ ਔਰ ਜੇ ਉਹ ਸਾਰੇ ਸਰਕਾਰ ਜਦੋਂ ਸਰਕਾਰ ਨੂੰ ਦਿੰਦੇ ਨੇ ਸਪੋਜ਼ ਉਹਨਾਂ ਨੇ 50 ਏਕੜ ਇੱਕ ਕਿਸਾਨ ਕੋਲੇ ਹੈ ਜਾਂ ਚਾਰ ਕਿਸਾਨਾਂ ਕੋਲ 50 ਏਕੜ ਇਕੱਠੀ ਕਰਕੇ ਦੇ ਦਿੰਦੇ ਨੇ ਸਰਕਾਰ ਨੂੰ ਤਾਂ ਉਹਦਾ 60% ਯਾਨੀ ਕਿ 30 ਏਕੜ ਜ਼ਮੀਨ ਦੇ ਵਿੱਚ ਜਿਹੜੀ ਕਿ ਇਕੱਠੀ ਕਰਕੇ ਜੇ ਉਹਦਾ ਅਲੱਗ-ਅਲੱਗ ਥਾਵਾਂ ਦੇ ਉੱਪਰ ਵੀ ਹੈਗਾ ਇੱਕ ਜਗ੍ਹਾ ਇਕੱਠੀ ਕਰਕੇ 30 ਏਕੜ ਉਹਨੂੰ ਦੇ ਦਿੱਤੀ ਜਾਊਗੀ ਜਿਹਦੇ ਵਿੱਚ ਉਹ ਖੁਦ ਆਪ ਡਿਵੈਲਪਰ ਬਣ ਕੇ ਐਂਟਰਪ੍ਰੈਨਿਓਰ ਬਣ ਕੇ ਉਹ ਡਿਵੈਲਪਮੈਂਟ ਕਰ ਸਕੂਗਾ ਉਸ 60% ਦੇ ਵਿੱਚ ਉਸਤੀ ਏਕੜ ਦੇ ਵਿੱਚ 20% ਗਰੁੱਪ ਹਾਊਸਿੰਗ ਨੂੰ ਅਲਾਊਡ ਹੋਏਗਾ ਉਹਦੇ ਚ 5% ਕਮਰਸ਼ੀਅਲ ਅਲਾਊਡ ਹੋਏਗਾ ਔਰ ਬਾਕੀ ਇਹ ਜਿਹੜਾ ਸੜਕਾਂ ਔਰ ਪਾਰਕ ਛੱਡ ਕੇ ਬਾਕੀ ਇਹ ਜਿਹੜਾ 65% ਉਹਨੂੰ ਉਹ ਪਲੋਟਡ ਜੋ ਹੈ 플ੌਟਸ ਉਹ ਬਣਾ ਕੇ ਕੱਟ ਕੇ ਉਹ ਵੇਚ ਸਕੇਗਾ ਸੋ ਮੈਂ ਸਮਝਦਾ ਹਾਂ ਇਸ ਇਸ ਦੇ ਵਿੱਚ ਸਾਰੀ ਜਿੰਨੀ ਆਊਟਰ ਡਿਵੈਲਪਮੈਂਟ ਹੈ ਉਹ ਸਾਰੀ ਦੀ ਸਾਰੀ ਸਰਕਾਰ ਕਰੇਗੀ ਵਿਭਾਗ ਕਰੇਗਾ ਔਰ ਜੋ ਇਨਰ ਡਿਵੈਲਪਮੈਂਟਸ ਨੇ ਕੋਈ ਇੰਟਰਨਲ ਰੋਡਸ ਨੇ ਉਹ ਸਾਰਾ ਉਹਨੇ ਆਪ ਕਰਨਾ ਪਰ ਜਿੰਨਾ ਬਾਹਰ ਦਾ ਇਨਫਰਾਸਟ੍ਰਕਚਰ ਹੈ ਚਾਹੇ ਆਊਟਰ ਰੋਡਸ ਨੇ ਚਾਹੇ ਉਹ ਚਾਹੇ ਉਹ ਐਸਟੀਪੀ ਹੈ ਇਹਦੇ ਵਿੱਚ ਉਹਨੂੰ ਈਡਬਲਯੂਐਸ ਲਈ ਛੱਡਣ ਦੀ ਲੋੜ ਨਹੀਂ ਇਹਦੇ ਲਈ ਉਹ ਜਿੰਨਾ ਜਿੰਨਾ ਬਾਹਰਲੇ ਕੰਮ ਨੇ ਉਹ ਸਾਰੇ ਸਰਕਾਰ ਕਰੇਗੀ ਪਰ ਉਹ ਚ ਪਾਰਕਰ ਸੜਕਾਂ ਦੇ ਜਿਹੜਾ ਉਹ ਉਹਨੇ ਛੱਡਣਾ ਸੋ ਮੈਂ ਸਮਝਦਾ ਕਿ ਇਹ ਇੱਕ ਇਹੋ ਜੀ ਪਾਲਿਸੀ ਹੈ ਜਿਹੜੀ ਕਿ ਸਭ ਤੋਂ ਵੱਧ ਜ਼ਮੀਨ ਮਾਲਕ ਕਿਸਾਨਾਂ ਦੇ ਲਈ ਔਰ ਫਿਰ ਉਸ ਤੋਂ ਬਾਅਦ ਜਿਹੜੇ ਜਿੰਨਾ ਲੋਕਾਂ ਨੇ ਉੱਥੇ ਅਫੋਰਡੇਬਲ ਹਾਊਸਿੰਗ ਹੁਣ ਹੁੰਦਾ ਕੀ ਸੀਗਾ ਪਿਛਲੇ ਸਰਕਾਰਾਂ ਦੇ ਵਿੱਚ ਕਿ ਜਾਂ ਤਾਂ ਇਹੋ ਜਿਹੇ ਮੈਗਾ ਪ੍ਰੋਜੈਕਟ ਬਣਾ ਦਿੱਤੇ ਜਾਂਦੇ ਸੀਗੇ ਅਲਾਉ ਕੀਤੇ ਜਾਂਦੇ ਸੀਗੇ ਜਿਸ ਜਿਹੜੇ ਵੱਡੇ ਬਿਲਡਰ ਨੇ ਵੱਡੇ ਲੈਂਡ ਸ਼ਾਰਕਸ ਨੇ ਉਹਨਾਂ ਨੂੰ ਅਲਾਉ ਹੁੰਦਾ ਸੀਗਾ ਜਾਂ ਫਿਰ ਇਲੀਗਲ ਕਲੋਨੀਆਂ ਦੇ ਰੂਪ ਦੇ ਵਿੱਚ ਤਕਰੀਬਨ 14000 ਕਲੋਨੀਆਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਣ ਚੁੱਕੀਆਂ ਡਿਵੈਲਪ ਹੋ ਚੁੱਕੀਆਂ ਇਸ ਪਾਲਿਸੀ ਦੇ ਜ਼ਰੀਏ ਕਿਸਾਨਾਂ ਨੂੰ ਜ਼ਮੀਨ ਮਾਲਕਾਂ ਨੂੰ ਖੁਦ ਆਪ ਡਿਵੈਲਪਰ, ਬਿਜ਼ਨਸਮੈਨ, ਐਂਟਰਪ੍ਰੈਨਿਅਰ ਬਣਨ ਦੀ ਉਹ ਵੀ ਉਹਨੂੰ ਉਹਨਾਂ ਨੂੰ ਇਜਾਜ਼ਤ ਹੈ ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ ਔਰ ਮੈਂ ਫੇਰ ਦੁਬਾਰਾ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਔਰ ਇਹ ਖਾਸ ਤੌਰ ਤੇ ਮੈਂ ਉਹਨਾਂ ਲੋਕਾਂ ਨੂੰ ਐਡਰੈਸ ਕਰ ਰਿਹਾ ਆਪੋਜੀਸ਼ਨ ਪਾਰਟੀਆਂ ਵਾਲਿਆਂ ਨੂੰ ਜਾਂ ਕੁਝ ਕਿਸਾਨ ਵੀਰਾਂ ਨੂੰ ਜਿਹੜੇ ਕਨਫਿਊਜ਼ ਕਰ ਰਹੇ ਨੇ ਉਹਨਾਂ ਨੂੰ ਮਿਸਗਾਈਡ ਕਰ ਰਹੇ ਨੇ ਕਿ ਜੀ ਤੁਹਾਡੀ ਲੈਂਡ ਗ੍ਰਾਬ ਹੈ ਜਿਹੜੀ ਲੈਂਡ ਦੇ ਉੱਪਰ ਕਬਜ਼ੇ ਨੇ ਜਿਹੜੇ ਉਹ ਸਰਕਾਰਾਂ ਨੇ ਕਰ ਲੈਣੇ ਇਹ ਜੀ ਨਾ ਕੋਈ ਸਾਡੀ ਨੀਅਤ ਸੀ ਨਾ ਹੈ ਤੇ ਨਾ ਹੋਏਗੀ ਅਸੀਂ ਤਾਂ ਬਲਕਿ ਇਹੋ ਜੀ ਪਾਲਿਸੀ ਲੈ ਕੇ ਆਇਆ ਜਿਹਦੇ ਵਿੱਚ ਜ਼ਮੀਨ ਮਾਲਕਾਂ ਨੂੰ ਕਿਸਾਨਾਂ ਨੂੰ ਔਰ ਅਲਟੀਮੇਟ ਕੰਜ਼ਿਊਮਰਸ ਨੂੰ ਬਹੁਤ ਵੱਡੇ ਪੱਧਰ ਤੇ ਉੱਪਰ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਹੈ ਕਿ ਤੁਹਾਡਾ ਸਾਲ ਜੀ ਸਰ ਇੱਕ ਕਾਨੂੰਨ ਦੀ ਗੱਲ ਕੀਤੀ ਸੀ ਕਿ ਤੁਸੀਂ ਜਿਹੜਾ ਕਿਹੜਾ ਜੀ ਅਹੀ ਅੱਜ ਅੱਜ ਹੀ ਇਹੀ ਏਜੰਡਾ ਸੀ ਸਾਡਾ ਕੈਬਨਟ ਬਹੁਤ ਸਾਰੀਆਂ ਥਾਵਾਂ ਤੇ ਜਿਹੜਾ ਹੈਗਾ ਸੀ ਪਹਿਲਾਂ ਹੀ ਜਿਹੜੀ ਕੋਈ ਬਿਲਡਰ ਦਾ ਲੈਂਡ ਮਾਫੀਆ ਉਹਨਾਂ ਨੇ ਜ਼ਮੀਨਾਂ ਖੁੰਡਾਂ ਦੇ ਵਿੱਚ ਚੱਕ ਲਈ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਅਰਬੰਦੇ ਵਿੱਚ ਜਾ ਰਹੀ ਹੈ ਤੇ ਉਹਨਾਂ ਦਾ ਕੀ ਬਣੇਗਾ ਉਹਨਾਂ ਨੇ ਬਿਆਨੇ ਲਾਈਕ ਨਹੀਂ ਉਹਨਾਂ ਨੇ ਕਿੱਥੇ ਚੱਕ ਲਈ ਕਿਹਨੇ ਚੱਕ ਲਿਆ ਇਹ ਤਾਂ ਬਿਆਨੇ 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 ਪਹਿਲਾਂ ਨਹੀਂ ਨਹੀਂ ਦੇਖੋ ਇਸ ਤਰ੍ਹਾਂ ਹੈ ਕਿ ਕਿਸੇ ਨੂੰ ਸਾਨੂੰ ਨਹੀਂ ਪਤਾ ਤੁਸੀਂ ਕਿਹੜੇ ਬਿਲਡਰ ਦੀ ਔਰ ਕਿਹੜੇ ਸ਼ਹਿਰ ਦੇ ਵਿੱਚ ਗੱਲ ਕਰ ਰਹੇ ਹੋ ਹਜੇ ਫਰਸਟ ਫੇਜ਼ ਦੇ ਵਿੱਚ 27 ਥਾਵਾਂ ਦੇ ਉੱਪਰ ਇਹ ਜਿਹੜਾ ਹੈ ਲੈਂਡ ਪੁਲਿੰਗ ਪਾਲਿਸੀ ਦੇ ਤਹਿਤ ਇਹ ਡਿਵੈਲਪ ਕਰ ਰਹੇ ਆ ਹੁਣ ਉੱਥੇ ਜੇ ਕਿਸੇ ਨੇ ਖਰੀਦ ਪਰਚੇਜ਼ ਕਰ ਲਈ ਸਾਨੂੰ ਤਾਂ ਉਸ ਚੀਜ਼ ਦਾ ਆਈਡੀਆ ਨਹੀਂ ਹੈ ਮੈਂ ਤਾਂ ਇਹ ਕਿਸਾਨਾਂ ਨੂੰ ਕਹੂੰਗਾ ਜ਼ਮੀਨ ਮਾਲਕਾਂ ਨੂੰ ਕਹੂੰਗਾ ਕਿ ਤੁਹਾਨੂੰ ਕਿਸੇ ਦੇ ਚਾਂਸੇ ਚ ਆਉਣ ਦੀ ਲੋੜ ਨਹੀਂ ਤੁਸੀਂ ਆਪ ਡਿਵੈਲਪਰ ਬਣੋ ਤੁਹਾਡੀ ਗੱਲ ਨਾਲ ਮੈਂ ਸਹਿਮਤ ਆ ਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਇਹ ਜਿਹਾ ਮਾਹੌਲ ਪੈਦਾ ਕਰ ਦਿੱਤਾ ਕਿ ਆਪ ਜਾਂ ਆਪ ਦੇ ਚਾਹੇਤੇ ਨੂੰ ਪਹਿਲੇ ਹੀ ਇੰਟੀਮੀਟ ਕਰਕੇ ਉਹਨਾਂ ਤੋਂ ਕਬਜ਼ੇ ਨੇ ਜਿਹੜੇ ਲੈਂਡ ਸ਼ਾਰਕਸ ਦੀ ਜਿਹੜੀ ਉਹ ਕਬਜ਼ੇ ਕਰ ਲੈਂਦੇ ਸੀਗੇ ਕਿਸੇ ਨੂੰ ਕਿਸੇ ਨੂੰ ਦੇ ਚਾਂਸੇ ਚ ਆ ਕੇ ਉਹਨਾਂ ਨੂੰ ਜ਼ਮੀਨ ਸਸਤੇ ਭਾਵਾਂ ਤੇ ਦੇਣ ਦੀ ਲੋੜ ਨਹੀਂ ਤੁਹਾਨੂੰ ਆਪ ਓਪਰਚੁਨਿਟੀ ਹੈ ਕਿ ਤੁਸੀਂ ਇੱਕ ਨਹੀਂ ਚਾਰ ਕਿਸਾਨ ਇਕੱਠੇ ਹੋ ਜੋ 10 ਕਿਸਾਨ ਇਕੱਠੇ ਹੋ ਜੋ ਆਪ ਡਿਵੈਲਪਰ ਬਣੋ ਆਪ ਉਹਦੇ ਵਿੱਚੋਂ ਜਦੋਂ ਕਿੱਲਿਆਂ ਤੋਂ ਗਜ਼ਾਂ ਦੇ ਵਿੱਚ ਜਾਂ ਫੁੱਟਾਂ ਦੇ ਵਿੱਚ ਜੇ ਉਹਨਾਂ ਦੀ ਜ਼ਮੀਨ बिकੂਗੀ ਤੇ ਉਹਨਾਂ ਦੇ ਪ੍ਰੋਫਿਟ ਮਾਰਜਨ ਦੇਖੋ ਨਾ ਜੀ ਕਿੰਨੇ ਹੋਣਗੇ ਸੋ ਉਹ ਜੋ ਜੋ ਹੋ ਚੁੱਕਿਆ ਜੇ ਕਿਸੇ ਨੇ ਕੀਤਾ ਉਹਦੇ ਬਾਰੇ ਤਾਂ ਕੀ ਕਰ ਸਕਦੇ ਹਾਂ ਪਰ ਅਸੀਂ ਪੰਜਾਬ ਦੇ ਹਰ ਬੰਦੇ ਨੂੰ ਅਸੀਂ ਐਂਟਰਪ੍ਰੀਨਿਓਰ ਬਣਾਉਣਾ ਚਾਹੁੰਦੇ ਹਾਂ ਹਾਂ ਸਰ ਇੱਕ ਤੋਂ ਟਰਾਂਸਪਰੈਂਸੀ ਕੇ ਲਈ ਕੋਈ ਟਾਈਮ ਫਰੇਮ ਰੱਖਾਂਗੇ ਹਾਂ ਜੀ ਲੋਕਾਂ ਦੇ ਅੰਦਰ ਆਪ ਇਸ ਨੂੰ ਡਵੈਲਪ ਕਰਕੇ ਦੇਣਗੇ ਕਿਦਾਂ ਹੋਵੇਗਾ ਹਾਂ ਇਹਦੇ ਵਿੱਚ ਜਿਹੜੇ ਇਹ ਸਾਰਾ ਪ੍ਰੋਸੈਸ ਹੋਏਗਾ ਇਹ ਤਕਰੀਬਨ ਸਾਲ ਤੋਂ ਡੇਢ ਸਾਲ ਦਾ ਹੋਏਗਾ ਪਰ ਫਿਰ ਵੀ ਮੈਕਸਿਮਮ ਆਊਟਲਾਈਨਡ ਪੀਰੀਅਡ ਹੈ ਜਿਹੜਾ ਉਹ 3 ਸਾਲ ਲਈ ਜਦੋਂ ਬੰਦੇ ਨੇ ਆਪਦੀ ਜ਼ਮੀਨ ਸਰਕਾਰ ਨੂੰ ਆਫਰ ਕਰ ਦਿੱਤੀ ਤੇ ਉਸ ਤੋਂ ਬਾਅਦ 3 ਸਾਲ ਤੱਕ ਉਹਨੂੰ 30000 ਰੁਪਏ ਪਰ ਏਕੜ ਜਿਹੜਾ ਉਹ ਇੱਕ ਮੁਆਵਜ਼ੇ ਦੇ ਤੌਰ ਦੇ ਉੱਪਰ ਦਿੱਤਾ ਜਾਊਗਾ ਪਰ ਇਹ ਪ੍ਰੋਸੈਸ ਜਿਹੜਾ ਹੋਏਗਾ ਉਹ ਮੈਕਸਿਮਮ 6-7 ਸਾਲ ਤੋਂ ਉੱਪਰ ਦਾ ਪ੍ਰੋਸੈਸ ਨਹੀਂ ਹੋਏਗਾ ਹਾਂਜੀ ਹੁੰਦਾ ਕਿਸਾਨ ਹੈਗਾ ਆ ਉਹਨੂੰ ਲਾਇਸੈਂਸ ਦੇਣਾ ਪੈਗਾ ਪ੍ਰੋਮੋਟਰ ਦਾ ਨਹੀਂ ਉਹ ਤਾਂ ਜੋ ਡਿਪਾਰਟਮੈਂਟ ਦੀ ਉਹਦੇ ਨਾਲ ਕੋਈ ਲਿੰਕ ਨਹੀਂ ਹੈ ਜੀ ਉਹ ਤਾਂ ਜੇ ਕਿਸੇ ਨੇ ਜੇ ਆਬੀਸਲੀ ਉਹ ਤਾਂ ਜੋ ਜੋ ਮੋਡੈਲਿਟੀਆਂ ਹੈਗੀਆਂ ਫਾਰਮੈਲਿਟੀਆਂ ਹੈਗੀਆਂ ਉਹ ਤੁਹਾਨੂੰ ਅਡਾਪਟ ਕਰਨੀਆਂ ਪੈਣਗੀਆਂ ਹਰਮਰ ਇਹਨਾਂ ਅਵੇਅਰ ਨਹੀਂ ਹੁੰਦਾ ਕਿ ਉਹਦੀ ਜਿਹੜੀ ਹੈਗਾ ਡਿਪਾਰਟਮੈਂਟ ਜਿਹੜਾ ਪੁੱਡਾ ਜਾਂ ਗਵਰਡਾ ਜਿਵੇਂ ਹੈਗਾ ਉਹ ਉਹਦੇ ਲਈ ਡਿਪਾਰਟਮੈਂਟ ਸਪੈਸ਼ਲ ਡਰਾਈਵ ਚਲਾਏਗਾ ਉਹਨਾਂ ਕਿਸਾਨਾਂ ਨੂੰ ਆਮ ਲੋਕਾਂ ਨੂੰ ਨੂੰ ਅਵੇਅਰ ਕਰਨ ਦੇ ਲਈ ਕਿ ਭਾਈ ਤੁਸੀਂ ਆਪ ਵੀ ਅੱਜ ਤੁਹਾਡੇ ਕੋਲੇ ਤੁਹਾਨੂੰ ਕਿਸੇ ਨੂੰ ਮਜਬੂਰੀ ਬਸ ਕਿਸੇ ਨੂੰ ਆਪਦੇ ਕੋਈ ਘੱਟ ਰੇਟਾਂ ਦੇ ਅੱਗੇirਕੇ ਜ਼ਮੀਨ ਵੇਚਣ ਦੀ ਲੋੜ ਨਹੀਂ ਤੁਸੀਂ ਆਪ ਡਿਵੈਲਪਰ ਬਣੋ ਕੋਈ ਦਿੱਕਤ ਨਹੀਂ ਹੈ ਸਪੈਸ਼ਲ ਡਰਾਈਵ ਚਲੇਗੀ ਸਰਵਪੱਤਰ ਤੁਸੀਂ ਏ ਡੈਲੂ ਵੈਰੀਫਿਕੇਸ਼ਨ ਕਰ ਦਿੱਤੀਆ ਤੁਸੀਂ ਕਿਹਾ ਕਿ ਏ ਡਬਲ ਐਸ ਆ ਜਿਹੜੀ ਉਹਦੇ ਪੈਟ ਜਾ ਜਿਹੜੇ ਜਗਾ ਛੱਡਣ ਦੀ ਜ਼ਰੂਰਤ ਨਹੀਂ ਹੁਣ ਪਰਮਾਨੈਂਟ ਬਣਾ ਨਹੀਂ ਉਹਦੇ ਚ ਜਿਹੜੇ ਜਿਹੜੇ ਕਿਸਾਨ ਨੇ ਜਾਂ ਜਿਹੜੇ ਜ਼ਮੀਨ ਮਾਲਕ ਨੇ ਉਹਨਾਂ ਨੂੰ ਆਪਦੇ 60% ਦੇ ਵਿੱਚ ਛੱਡਣ ਦੀ ਲੋੜ ਨਹੀਂ ਹੈਗੀ ਉਹ ਸਰਕਾਰ ਆਪ ਦੀ ਜਗ੍ਹਾ ਜਿਹੜੀ ਹੋਊਗੀ ਉਹਦੇ ਵਿੱਚ ਛੱਡਿਆ ਜਾਏਗਾ सो डिवेलप करा सरकार करेगी ना कि वो जो किसान है या जो बिजनेस वो करेगा नहीं देखिए देखिए सरकार ने अगर जो भी जमीन सरकार लेगी वो तो लीगली फ्रॉम ऑल इनकमेंस वो तो फ्री लेगी अगर कोई अगले ने खुद डेवलप करनी है तो अगला अगला लीगल इशू अपना सॉर्ट आउट करे और डेवलप करें हमें क्या दिक्कत हां जी नंबर एक तो जो ये दिस लैंड पुलिंग पॉलिसी जो अभी चल रही है अगर आप पिछले 10-15-20 साल में देखें तो ये लैंड पुलिंग पॉलिसी सिर्फ और सिर्फ इट वाज मेंट फॉर मोहाली मोहाली के अलावा कहीं लैंड पुलिंग में पंजाब में डेवलपमेंट नहीं हुई जिसकी वजह से जो अनरेगुलेटेड इलीगल लीगल कॉलोनीज है वो डेवलप हुई है नंबर वन ये जो पॉलिसी है ये पैन पंजाब के लिए अक्रॉस पंजाब के लिए है ये पॉलिसी नंबर वन इसमें जो प्रोविजन हमने एक्स्ट्रा की है कि इसमें नंबर वन के पहले जब लैंड पुलिंग के लिए उन्होंने नोटिफाई कर दिया कि जी ये 200 एकड़ लैंड पूलिंग में सरकार के पास आ गई वो सरकार चाहे साल दो साल पाँच साल दस साल अगर उसको उसको नहीं डेवलप कर रही तो वो किसान किसी को अपनी जमीन ना खरीद सकता था ना बेच सकता था हमने इसमें वो बार जो है वो उठा हटा दी है कि कोई बंदा आपने उसकी गर्दन पे तलवार कैसे रख दी कि आप नहीं भैया ना बेच सकोगे ना कोई खरीद सकेगा और डेवलप अब सरकार कर नहीं रही तो उसमें सरकार की ने खोल दिया कि आपके भैया रखो या बेचो टोटली योर कॉल नंबर वन नंबर टू जो इसमें किसी ने नौ एकड़ दे दिया या पंद्रह एकड़ दे दिया उनको तीन एकड़ की या पंद्रह एकड़ के पीछे पांच एकड़ की उनको ग्रुप हाउसिंग हम उसी एरिया में डेवलप करने के लिए दे देंगे पहले यह प्रोविजन नहीं थी इसके अलावा अगर पचास एकड़ से ज्यादा जमीन है वो तो वो व्यक्ति एक या उससे ज्यादा बंदे इकट्ठे होकर खुद अपनी कॉलोनी जो है वहां पर काट लें उनको उनको सिक्सटी परसेंट जो है उनको वापस में तीस पचास एकड़ के पीछे एकड़ उनको मिल जाएगा जिसमें वो रेजिडेंशियल कमर्शियल और ग्रुप हाउसिंग वो डेवलप कर लें सो वॉट आई मीन टू से लैंड आपकी बात ठीक है कि लैंड पुलिंग पॉलिसी पहले भी थी लेकिन लैंड पुलिंग पॉलिसी वो ऐसी थी कि जब सरकार ने नोटिफाई कर दिया तो वहां पे इकोनॉमिक एक्टिविटी डेड हो जाती थी अब इसमें डेड नहीं होएगी अगला बेचे अगला खरीदे अगला खुद डेवलप करे हमें क्या दिक्कत है उसमें

इसको हाउ कैन गवर्नमेंट मॉनिटर इसको इसी चीज को आगे ये एम्बिग्युइटी ना होए आगे ये काम ना होए इसी करके हम आज कह रहे हैं पंजाब के हर व्यक्ति को हर लैंड ओनर को कह रहे हैं कि भैया तुम्हें किसी को किसी दबाव में किसी डर में घबरा के किसी को लैंड बेचने की जरूरत नहीं है अगर आप खुद डेवलप करना चाहते हो एक क्या एक के पास कम है चार या पांच या दस किसान इकट्ठे हो ਔਰ ਆਪ ਖੁਦ ਡਵੈਲਪ ਕਰੋ ਉਸਮੇ ਕਰੋੜਾ ਸਾਹਿਬ ਕਰੋੜਾ ਸਾਹਿਬ ਬਹੁਤ ਬਚਾਇਆ ਪ੍ਰਿੰਸ ਸਾਹਿਬ ਬਹੁਤ ਵੱਡਾ ਮਾਡਲ ਹੈ ਜੀ ਪ੍ਰੋਗਰੈਸ ਬਟ ਦਾ ਬਹੁਤ ਵੱਡਾ ਮਾਡਲ ਹੈ ਪੰਜਾਬ ਸਰਕਾਰ ਤੇ ਸੋ ਫਾਈਨੈਂਸ਼ੀਅਲ ਕਪੈਸਿਟੀ ਦੇ ਵਿੱਚ ਹੈਗੀ ਹੈ ਕਿ ਇੰਨੇ ਇੰਨਾ ਜ਼ਿਆਦਾ ਖਰਚਾ ਡਵੈਲਪਮੈਂਟ ਨੂੰ ਕਰ ਪਾਏਗੀ ਸਕਾਤਾ ਲੌਣ ਲੈ ਕੇ ਚੱਲ ਰਹੀ ਹੈ ਜੀ ਸੈਕਟਰ ਸਰਕਾਰ ਨਾਲ ਇਹ ਤੁਸੀਂ ਵੇਖੋ ਜੀ ਇਹ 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 ਜਿਹੜਾ ਇਹ ਸੈਲਫ ਸਸਟੇਨਿੰਗ ਮਾਡਲ ਹੈ ਜੀ ਇਹਦੇ ਵਿੱਚ ਨੇ ਸਰਕਾਰ ਦਾ ਪੈਸਾ ਲੱਗੂਗਾ ਜੀ ਪਰ ਸਰਕਾਰ ਕੋਲ ਜਦੋਂ ਜਿਹੜਾ ਇਲੀਗਲ ਕਲੋਨੀਆ ਦਾ ਕੰਮ ਚੱਲ ਰਿਹਾ ਹੈ ਲੋਕਾਂ ਨੂੰ ਪੈਸਾ ਆਵੇ ਜਾਂ ਨਾ ਆਵੇ ਉਹ ਉਹ ਸੈਕੰਡਰੀ ਹੈ ਪਰ ਨੰਬਰ 1 ਆਮ ਲੋਕਾਂ ਨੂੰ ਚੂਨਾ ਨਾ ਲੱਗੇ ਔਰ ਸਰਕਾਰ ਨੂੰ ਚੂਨਾ ਨਾ ਲੱਗੇ ਇਹਦੇ ਵਿੱਚ ਜੋ ਲੈਂਡ ਓਨਰ ਹੈ ਉਹਨੂੰ ਵੀ ਬੈਨੀਫਿਟ ਹੋਊਗਾ ਜਿਹੜਾ ਅਲਟੀਮੇਟ ਜਿਹਨੇ ਘਰ ਲੈਣਾ ਉਹਨੂੰ ਵੀ ਬੈਨੀਫਿਟ ਹੋਊਗਾ ਔਰ ਜਦੋਂ ਸੁਣੋ ਸੁਣੋ ਜਦੋਂ ਇਕਨੋਮਿਕ ਐਕਟੀਵਿਟੀ ਕਿਸੇ ਸਟੇਟ ਦੇ ਵਿੱਚ ਚੱਲਦੀ ਹੈ ਤੇ ਉਹਦਾ ਡੈਫੀਨਿਟਲੀ ਸਰਕਾਰ ਨੂੰ ਬਹੁਤ ਵੱਡੇ ਐਡਵਾਂਟੇਜਸ ਹੁੰਦੇ ਨੇ ਜਦੋਂ ਸੇਲ ਪਰਚੇਸ ਹੋਊਗੀ ਉਦੋਂ ਸਟੈਂਪ ਡਿਊਟੀ ਸਾਨੂੰ ਆਊਗੀ ਕਿੰਨਾ ਗਣਟਾ ਹੋ ਗਿਆ ਤੇ ਕਿੰਨਾ ਬਜਟ ਹੈਗਾ ਤੁਹਾਡਾ ਕਿੰਨਾ ਨਹੀਂ ਦੇਖੋ ਇਹ ਇਹਦੀ ਇਹਦੀ ਇਸ ਅੱਜ ਦੇ ਕਾਨੂੰਨ ਮੁਤਾਬਕ ਮੈਂ ਤੁਹਾਨੂੰ ਫਿਗਰ ਨਹੀਂ ਦੱਸ ਸਕਦਾ ਕਿ ਕਿੰਨਾ ਫਾਇਦਾ ਹੋਏਗਾ ਪਰ ਮੈਂ ਇਹ ਕਹਿਣਾ ਕਿ ਜਦੋਂ ਕੋਈ ਇਕਨੋਮਿਕ ਐਕਟੀਵਿਟੀ ਚੱਲਦੀ ਹੈ ਲੋਕਾਂ ਨੂੰ ਫਾਇਦਾ ਸਰਕਾਰ ਨੂੰ ਫਾਇਦਾ ਫਾਈਨੈਂਸ਼ੀਅਲੀ ਵੀ ਹੁੰਦਾ ਹੈ ਔਰ ਸਰਕਾਰ ਨੂੰ ਫਾਇਦਾ এমਪਲੋਇਮੈਂਟ ਜਨਰੇਸ਼ਨ ਦੇ ਨਾਲ ਵੀ ਹੁੰਦਾ ਹਜ਼ਾਰਾਂ ਲੱਖਾਂ ਲੋਕਾਂ ਨੂੰ ਇਸ ਪਾਲਿਸੀ ਦੇ ਨਾਲ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਤੁਸੀਂ ਪਰਚੇ ਬਣਾਈ ਆ ਕੋਈ ਫਾਇਦਾ ਨਫਾ ਨੁਕਸਾਨ ਖਰਚ ਪੁੱਛਦਾ ਮੈਂ ਤੁਹਾਨੂੰ ਦੱਸੀ ਤਾਂ ਜਾਣੇ ਤੁਸੀਂ ਨੂੰ ਤੁਸੀਂ ਹੁਣ ਫਿਗਰ ਹੁਣ ਮੈਨੂੰ ਸੁਣੋ 27 ਸ਼ਹਿਰਾਂ ਦੇ ਵਿੱਚ ਫਰਸਟ ਫੇਜ਼ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ ਕਿੰਨੇ ਹਜ਼ਾਰ ਏਕੜ ਹੋਊਗਾ ਤੇ ਉਹ ਕਿੰਨੇ ਹਜ਼ਾਰ ਏਕੜ ਦੇ ਵਿੱਚੋਂ ਲੋਕ ਪਲਾਟ ਪ੍ਰੇਫਰ ਕਰਨਗੇ ਕਿੰਨੇ ਗਰੁੱਪ ਹਾਊਸਿੰਗ ਪ੍ਰੇਫਰ ਕਰਨਗੇ ਕਿੰਨੇ ਉਹਦੀ ਪੂਰੀ ਪਲਾਨ ਕੋਈ 40 ਜਾਂ 100 ਜਾਂ 150 ਏਕੜ ਦੀ ਕਲੋਨੀ ਪ੍ਰੈਫਰ ਕਰਨਗੇ ਇਹ ਮੈਂ ਜਾਂ ਤੁਸੀਂ ਕਿਵੇਂ ਅਜ਼ਿਊਮ ਕਰ ਸਕਦੇ ਆ ਸੋ ਇਹ ਹਵਾਈ ਸਵਾਲ ਦਾ ਮੈਂ ਹਵਾਈ ਜਵਾਬ ਦੇਨ ਦਾ ਕੋਈ ਆਈਡੀਆ ਨਹੀਂ ਬੰਦਦਾ ਜੀ ਹਾਂਜੀ ਹਾਂਜੀ ਲੁਧਿਆਣਾ ਦੇ ਵਿੱਚ ਕਹ ਰਹੇ ਨੇ ਉਹ ਕਹਿੰਦੇ ਕਿ ਕਿਸਾਨ ਜਦੋਂ ਦਿੱਲੀ ਪ੍ਰੋਟੈਸਟ ਕਰ ਰਹੇ ਸੀ ਤਾਂ ਉਹਨਾਂ ਨੂੰ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਪੰਜਾਬ ਦੇ ਵਿੱਚ ਕਹਿੰਦੇ ਨਾ ਇਹ ਡਾਕ ਫੇਰੀ ਨਾਲੇ ਇਹਨਾਂ ਦੀਆਂ ਟਰਾਲੀਆਂ ਚੋਰੀ ਕਰ ਲੀਆਂ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਟਰਾਲੀ ਚੋਰੀ ਨੇ ਤੁਸੀਂ ਕਿਰਗਤਾਰ ਨਹੀਂ ਚਲੋ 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 ਉਹਨਾਂ ਦਾ ਕੰਮ ਹੈ ਉਹ ਕਹਿਣਾ ਹੁਣ ਜੇ ਮੈਂ ਉਹਨਾਂ ਦੇ ਬਸਾਂ ਵਾਲੇ ਬਾੜੀਆਂ ਤੇ ਜਾਵਾਂ ਫਿਰ ਚੰਗੇ ਰਹਿਣਗੇ ਉਹ ਸੋ ਇਸ ਕਰਕੇ ਰਾਜੇ ਵਿਡਿੰਗ ਦੇ ਜਾਂ ਬਿੱਟੂ ਜੀ ਦੀ ਜੇ ਆਪਾਂ ਗੱਲ ਕਰੀਏ ਤੇ ਇਹ ਨਾ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ ਉਹਨਾਂ ਨੂੰ ਕਹੋ ਕਿ ਡਿਵੈਲਪਮੈਂਟ ਦੇ ਮੁੱਦੇ ਤੇ ਉੱਪਰ ਜਿਹੜਾ ਹੈ ਉੱਤਰਨ ਲੁਧਿਆਣਾ ਬਾਇਲੈਕਸ਼ਨ ਦੇ ਵਿੱਚ ਔਰ ਹਾਂਜੀ ਇਹਦੀ ਕੰਪਨਸੇਸ਼ਨ ਦਾ ਕੀ ਕੌਂਟਰ ਹੈ ਕਿ ਮੈਂ ਤਾਂ ਨੂੰ ਦੱਸੇ ਜੀ ਕੰਪਨਸੇਸ਼ਨ ਜਿਹੜਾ ਹੈਗਾ ਉਹ ਪੂਲਿੰਗ ਦੇ ਵਿੱਚ 1 ਏਕੜ ਪਿੱਛੇ 1000 ਗਾਜ਼ ਰੈਜ਼ੀਡੈਂਸ਼ੀਅਲ ਔਰ 200 ਗਾਜ਼ ਹੈ ਜਿਹੜਾ ਉਹ ਕਮਰਸ਼ੀਅਲ ਦਿੱਤਾ ਜਾਏਗਾ ਹਮਨ ਜੀ ਦੋ ਸਵਾਲ ਮਰੇ ਹਮਨ ਜੀ ਦੋ ਸਵਾਲ ਆ ਪਲੀਜ਼ ਇੱਕ ਤਾਂ ਅਕਾਲੀ ਦਲ ਦੇ ਵਲੇ ਵੀ ਕੌਨਸੀ ਐਸਸੀ ਉਹ ਇਸ ਦੇ ਵਿੱਚ ਕੀ ਤਬਦੀਲੀ ਹੈ ਤੁਹਾਡੇ ਐਚ ਸੁਤਰਾ ਇੰਡਸਟਰੀ ਪਲਾਟਫਾਰਮ ਸਕੈਂਡਰੋ ਐਸੀ ਬੱਤੀ ਫਕਰ ਤੇ ਮੈਂ ਪਤਾ ਨਹੀਂ ਸੀ ਉਹਦਾ ਕੀ ਬਣਦਾ ਮੈਂ ਤੁਹਾਨੂੰ ਦੱਸਿਆ ਤਾਂ ਹੈ ਜੀ ਤੁਸੀਂ ਹੁਣੇ ਮੈਂ ਦੱਸ ਕੇ ਹਟਿਆ ਕਿ ਇਹਦੇ ਵਿੱਚ ਜਿਹੜੇ ਪਹਿਲਾਂ ਪਾਲਸੀ ਆ ਉਹਦੇ ਦਾ ਤੇ ਹੁਣ ਇਸ ਦਾ ਕੀ ਫਰਕ ਹੈ ਉਹਦੇ ਵਿੱਚ ਸਰਕਾਰ ਨੋਟੀਫਾਈ ਕਰ ਦਿੰਦੀ ਸੀ ਮੁੜ ਕੇ ਸੇਲ ਪਰਚੇਜ਼ ਬੰਦ ਹੋ ਜਾਂਦੀ ਸੀਗੀ ਉਹਦੇ ਵਿੱਚ ਕਿਸੇ ਨੂੰ ਗਰੁੱਪ ਹਾਊਸਿੰਗ ਲਈ ਨਹੀਂ ਮਿਲਦਾ ਸੀਗਾ ਉਹਦੇ ਵਿੱਚ ਕਿਸੇ ਨੂੰ ਪਲਾਨਡ ਕਲੋਨੀ ਜਿਹੜੀ ਉਹ ਡਿਵੈਲਪ ਕਰਨ ਦੀ ਓਪਰਚੁਨਿਟੀ ਵੀ ਇਹ ਚੋ ਸਾਰੀ ਮਿਲੇਗੀ ਬਹੁਤ ਬੰਦੇ ਇੱਕ ক্লাস ਰਵਨੀਸ਼ ਬਿੱਟੂ ਕਹਿੰਦੇ ਨੇ ਕਿ ਲੁਧਿਆਣਾ ਚ ਬੀਜਪੀ ਆਪਰੇਸ਼ਨ ਸੰਧੂਰ ਜਿਹੜਾ ਉਹ ਮੁਤਾ ਰਹੇਗਾ ਉਤੋਂ ਲੈ ਕੇ ਤੁਸੀਂ ਉਹ ਨਾਲ ਉਹਨੇ ਕਿਹਾ 2027 ਜਦਸੀ ਸਰਕਾਰ ਵੀ ਆਪਣੀ ਬਣਾਉਣੀ ਨਹੀਂ ਚਲੋ ਉਹ ਤਾਂ ਉਹਦਾ ਉਹਦਾ ਇਹ ਜਦੋਂ ਇਲੈਕਸ਼ਨ ਲੜ ਰਹੇ ਸੀ ਕਿ ਪਾਰਲੀਮੈਂਟ ਦੀ ਉਹਦੋਂ ਵੀ ਕਹਿੰਦੇ ਸੀ ਕਿ ਜਿੱਤਾਂ ਕਿਸੇ ਜਦੋਂ ਤੱਕ ਬੰਦਾ ਹਾਰ ਨਹੀਂ ਜਾਂਦਾ ਨਾ ਉਹ ਤੱਕ ਜਿੱਤੇ ਹੁੰਦਾ ਬਹੁਤ ਗ੍ਰੇਸਰ ਨੂੰ ਹੋਰ ਮੁੱਦਾ ਰਹੇਗਾ ਜੋ ਉਹ ਕਹਿੰਦੇ ਚੰਗੀ ਗੱਲ ਹੈ ਜੀ ਰਹਿਣਾ ਚਾਹੀਦਾ ਅਮਨ ਜੀ ਉਸ ਕੀ ਦਿੱਕਤ ਹੈ ਇੱਕ ਡਰੱਗਸ ਨੂੰ ਲੈ ਕੇ ਸਵਾਲ ਹੈ ਬਖਿੰਦਾ ਦੇ ਵਿੱਚ ਇੱਕ ਪਿੰਡ ਵਾਲਿਆਂ ਨੇ ਆਪਣੇ ਪਿੰਡ ਤੇ ਬੋਲ ਲਗਾਤਾ ਕਿ ਸਾਡਾ ਪਿੰਡ ਬਕਾਉ ਹੈ ਉੱਥੇ ਕੀ ਹੋਇਆ ਨਖਾ ਤਸਕਰਾਂ ਨੇ ਇੱਕ ਐਕਟ ਆਰਮੀਨ ਸੀਗਾ ਉਹਦੀਆਂ ਲੱਤਾਂ ਘੱਟ ਗਈਆਂ ਦੇਖੋ ਇਹ ਸਤਰਾ ਹੈ ਲੈਟ ਮੀ ਬੀ ਵੈਰੀ ਕਲੀਅਰ ਕਿ ਉਹ ਸਮਾਂ ਸੀ ਪੰਜਾਬ ਦੇ ਵਿੱਚ ਕਿਸੇ ਟਾਈਮ ਅਕਾਲੀ ਦਲ ਤੇ ਕਾਂਗਰਸ ਵਾਲਿਆਂ ਨੇ ਕ੍ਰੀਏਟ ਕੀਤਾ ਹੋਇਆ ਕਿ ਜਿੱਥੇ ਪੁਸ਼ਤਪਰਾਹੀ ਕਰਦੀ ਸੀ ਸਰਕਾਰ ਔਰ ਲੀਡਰ ਨਸ਼ਾ ਤਸਕਰਾਂ ਦੀ ਅੱਜ ਨਸ਼ਾ ਤਸਕਰ ਨੇ ਜਿਹੜੇ ਉਹ ਤੁਹਾਨੂੰ ਪੰਜਾਬ ਦੇ ਵਿੱਚ ਲੱਭਦੇ ਨਹੀਂ ਹੈਗੇ ਜੇ ਕਿਤੇ ਕੋਈ ਅਹਜਾ ਇਨਸੀਡੈਂਟ ਹੋਇਆ ਤੇ ਪੁਲਿਸ ਨੂੰ ਸਰਕਾਰ ਵੱਲੋਂ ਬੜੀਆਂ ਕਲੀਅਰ ਸਖਤ ਹਦਾਇਤਾਂ ਨੇ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਨੀ ਹੈਗੀ ਕਿਸੇ ਵੀ ਚਾਹੇ ਕੋਈ ਵੱਡਾ ਹੋਵੇ ਛੋਟਾ ਹੋਵੇ ਕੋਈ ਕੋਈ ਪੁਲਿਸ ਅਫਸਰ ਹੋਵੇ ਕੋਈ ਪੋਲੀਟੀਕਲ ਬੰਦਾ ਹੋਵੇ ਕਿਸੇ ਨਾਲ ਕੋਈ ਲਿਆਦ ਨਹੀਂ ਕਰਨੀ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਜੇ ਕੋਈ ਇਹ ਜੀ ਗੱਲ ਹੋਈ ਹੈ ਤਾਂ ਇਸ ਸਾਰੇ ਜੋ ਕੰਡੇ ਪਿਛਲੀਆਂ ਸਰਕਾਰਾਂ ਬੀਜ ਕੇ ਗਈਆਂ ਨੇ ਉਹਨਾਂ ਨੂੰ ਚੁਗਣ ਦੀ ਟਾਈਮ ਤਾਂ ਲੱਗਦਾ ਪਰ ਇਹ ਇਹ ਜਿਹੜਾ ਕੋਈ ਇਹ ਜਿਹਾ ਇਨਸੀਡੈਂਟ ਹੋਵੇ ਮੇਰੇ ਧਿਆਨ ਦੇ ਵਿੱਚ ਨਹੀਂ ਆ ਪਰ ਡੈਫੀਨਿਟਲੀ ਕੋਈ ਕਿਸੇ ਨਾਲ ਕੋਈ ਲਿਆਦ ਨਹੀਂ ਹੋਏਗੀ ਸਰੋਵਰ ਸਾਹਿਬ ਇੱਕ ਜਿਹੜਾ ਐਤ ਨਾਲ ਦੋ ਟਰੱਕ ਸਾਡੇ ਖੜੇ ਗਏ ਸੀਗੇ ਉਹਨਾਂ ਦਾ ਟ੍ਰਾਂਸਪੋਰਟਰ ਤੁਸੀਂ ਅੱਜ ਜਿਹੜੀ ਗੱਲ